ਸਾਨੂੰ ਰੋਕਣ ਲਈ ਜਿਹੜੇ ਕਿੱਲ ਲਾਏ ਆ, ਸਾਨੂੰ ਰੋਕਣ ਲਈ ਜਿਹੜੇ ਕਿੱਲ ਲਾਏ ਆ, ਦੇਵਾਂਗੇ ਛਾਤੀ ਠੋਕ ਮੋਦੀਆ। ਗੱਲ ਕਰਾਂਗੇ ਪਿਆਰ ਨਾਲ ਬੈਠ ਕੇ, ਪਹਿਲਾਂ ਗੁੰਡੇ ਰੋਕ ਮੋਦੀਆ। ਗੱਲ ਕਰਾਂਗੇ ਪਿਆਰ ਨਾਲ ਬੈਠ ਕੇ, ਪਹਿਲਾਂ ਗੁੰਡੇ ਰੋਕ ਮੋਦੀਆ। ਹੋਏ ਅਸੀਂ ਸ਼ਾਂਤਮਈ ਬੈਠੇ, ਸਾਡਾ ਤੋੜ ਨਾ ਸਬਰ, ਸਾਡੇ ਧਰਦਾ ਗਲੇ ਦੇ ਉੱਤੇ ਆਰੀਆਂ। ਆਪਣੇ ਹੱਥੀਂ ਤੂੰ ਕਾਹਤੋਂ ਪੱਟਦਾ ਕਬਰ, ਤੈਨੂੰ ਥਿਆਉਣੇ ਨਹੀਂ ਉਹ ਜਿਨ੍ਹਾਂ ਨਾਲ ਯਾਰੀਆਂ। ਆਪਣੇ ਹੱਥੀਂ ਤੂੰ ਕਾਹਤੋਂ ਪੱਟਦਾ ਕਬਰ, ਤੈਨੂੰ ਥਿਆਉਣੇ ਨਹੀਂ ਉਹ ਜਿਨ੍ਹਾਂ ਨਾਲ ਯਾਰੀਆਂ। ਕਾਹਤੋਂ ਕਰਦਾ ਤੂੰ ਕਹਿਰ ਨਿੱਤ ਉਗਲਦਾ ਜ਼ਹਿਰ, ਕਰਦਾ ਤੂੰ ਕਹਿਰ ਨਿੱਤ ਉਗਲਦਾ ਜ਼ਹਿਰ, ਅਸੀਂ ਪੱਟ ਦੇਣੀ ਖੂਨ ਪੀਣੀ ਜੋਕ ਮੋਦੀਆ, ਪੱਟ ਦਿਆਂਗੇ ਖੂਨ ਪੀਣੀ ਜੋਕ ਮੋਦੀਆ। ਗੱਲ ਕਰਾਂਗੇ ਪਿਆਰ ਨਾਲ ਬੈਠ ਕੇ, ਤੂੰ ਪਹਿਲਾਂ ਗੁੰਡੇ ਰੋਕ ਮੋਦੀਆ। ਗੱਲ ਕਰਾਂਗੇ ਪਿਆਰ ਨਾਲ ਬੈਠ ਕੇ, ਪਹਿਲਾਂ ਗੁੰਡੇ ਰੋਕ ਮੋਦੀਆ। ਹੋ ਕਾਹਤੋਂ ਕਾਲੇ ਜੇ ਕਾਨੂੰਨ ਐਵੇਂ ਗਲ ਸਾਡੇ ਪਾਉਂਦਾ, ਮੰਨੇ ਭੋਰਾ ਨਾ ਸ਼ਰਮ ਤੂੰ ਨਿਕੰਮਿਆ। ਕਾਹਤੋਂ ਕਾਲੇ ਜੇ ਕਾਨੂੰਨ ਐਵੇਂ ਗਲ ਸਾਡੇ ਪਾਉਂਦਾ, ਮੰਨੇ ਭੋਰਾ ਨਾ ਸ਼ਰਮ ਤੂੰ ਨਿਕੰਮਿਆ। ਭੋਲੇ ਭਾਲੇ ਲੋਕਾਂ ਉੱਤੇ ਛੁਰੀਆਂ ਚਲਾਉਂਦਾ, ਪਛਤਾਉਂਦੀ ਆ ਓਏ ਜਿਹਨੇ ਤੈਨੂੰ ਜੰਮਿਆ। ਭੋਲੇ ਭਾਲੇ ਲੋਕਾਂ ਉੱਤੇ ਛੁਰੀਆਂ ਚਲਾਉਂਦਾ, ਪਛਤਾਉਂਦੀ ਆ ਓਏ ਜਿਹਨੇ ਤੈਨੂੰ ਜੰਮਿਆ। ਗੱਲ ਕਿਸੇ ਦੀ ਨਾ ਮੰਨੇ ਤੇਰੇ ਭਗਤ ਵੀ ਅੰਨ੍ਹੇ, ਗੱਲ ਕਿਸੇ ਦੀ ਨਾ ਮੰਨੇ ਤੇਰੇ ਭਗਤ ਵੀ ਅੰਨ੍ਹੇ, ਤੈਥੋਂ ਸਾਂਭੀ ਨਹੀਂ ਓ ਜਾਣੀ ਚੱਲੀ ਘੋਪ ਮੋਦੀਆ, ਸਾਂਭੀ ਨਹੀਂ ਓ ਜਾਣੀ ਚੱਲੀ ਘੋਪ ਮੋਦੀਆ। ਉਹ ਗੱਲ ਕਰਾਂਗੇ ਪਿਆਰ ਨਾਲ ਬੈਠ ਕੇ, ਤੂੰ ਪਹਿਲਾਂ ਗੁੰਡੇ ਰੋਕ ਮੋਦੀਆ। ਗੱਲ ਕਰਾਂਗੇ ਪਿਆਰ ਨਾਲ ਬੈਠ ਕੇ, ਤੂੰ ਪਹਿਲਾਂ ਗੁੰਡੇ ਰੋਕ ਮੋਦੀਆ। ਉਹ ਸਾਡਾ ਤੋੜ ਨਾ ਸਬਰ, ਕਾਹਤੋਂ ਜ਼ੁਲਮ ਕਮਾਉਂਦਾ, ਬੰਨ੍ਹ ਸਬਰਾਂ ਦਾ ਸਾਡਾ ਨਾ ਤੂੰ ਤੋੜ ਦੀਂ। ਅਸੀਂ ਚੀਨ ਚੋਂ ਨਹੀਂ ਆਏ ਜਿਹੜੇ ਬੈਰੀਗੇਟ ਲਾਉਣਾ ਭਾਜੀ ਆਉਂਦੀ ਆ ਓਏ ਚੰਗੀ ਤਰ੍ਹਾਂ ਮੋੜਨੀ। ਅਸੀਂ ਚੀਨ ਚੋਂ ਨਹੀਂ ਆਏ ਜਿਹੜੇ ਬੈਰੀਗੇਟ ਲਾਉਣਾ ਭਾਜੀ ਆਉਂਦੀ ਆ ਓਏ ਚੰਗੀ ਤਰ੍ਹਾਂ ਮੋੜਨੀ। ਤੈਨੂੰ ਛੱਡਾਂਗੇ ਹਰਾ ਕੇ ਤੁਰੇ ਕਸਮਾਂ ਨੂੰ ਪਾ ਕੇ, ਛੱਡਾਂਗੇ ਹਰਾ ਕੇ ਤੁਰੇ ਕਸਮਾਂ ਨੂੰ ਪਾ ਕੇ, ਤੈਨੂੰ ਚੱਬ ਦਿਆਂਗੇ ਜਿੱਦਾਂ ਅਖਰੋਟ ਮੋਦੀਆ, ਚੱਬ ਦਿਆਂਗੇ ਜਿੱਦਾਂ ਅਖਰੋਟ ਮੋਦੀਆ। ਗੱਲ ਕਰਾਂਗੇ ਪਿਆਰ ਨਾਲ ਬੈਠ ਕੇ, ਪਹਿਲਾਂ ਗੁੰਡੇ ਰੋਕ ਮੋਦੀਆ।
ਉਹ ਤੇਰੀ ਸੋਚ ਬੜੀ ਭੈੜੀ ਬੰਸਾ ਘਣੀਏ ਦਾ ਕਹਿੰਦਾ, ਹੁਣ ਆ ਗਈ ਤੇਰੀ ਸੁਣ ਲੈ ਅਖੀਰ ਓਏ। ਤੇਰੀ ਸੋਚ ਬਹੁਤ ਭੈੜੀ ਬੰਸਾ ਘਣੀਏ ਦਾ ਕਹਿੰਦਾ, ਹੁਣ ਆ ਗਈ ਤੇਰੀ ਸੁਣ ਲੈ ਅਖੀਰ ਓਏ। ਜੱਗ ਉੱਤੇ ਪਾਪ ਨਹੀਂ ਓ ਬਾਹਲਾ ਚਿਰ ਰਹਿੰਦਾ, ਤੇਰੇ ਜਾਊਗਾ ਇਹ ਕਾਲਜੇ ਨੂੰ ਚੀਰ ਓਏ। ਜੱਗ ਉੱਤੇ ਪਾਪ ਨਹੀਂ ਓ ਬਾਹਲਾ ਚਿਰ ਰਹਿੰਦਾ, ਤੇਰੇ ਜਾਊਗਾ ਇਹ ਕਾਲਜੇ ਨੂੰ ਚੀਰ ਓਏ। ਜਿਹੜੇ ਜੇਲ੍ਹਾਂ ਵਿੱਚ ਕਰੇ ਸਾਥੋਂ ਜਾਂਦੇ ਨਹੀਂ ਓ ਜਰੇ, ਉਹ ਜਿਹੜੇ ਜੇਲ੍ਹਾਂ ਵਿੱਚ ਕਰੇ ਸਾਥੋਂ ਜਾਂਦੇ ਨਹੀਂ ਓ ਜਰੇ। ਤੇਰੇ ਭਰਿਆ ਦਿਮਾਗ ਵਿੱਚ ਖੋਟ ਮੋਦੀਆ, ਭਰਿਆ ਦਿਮਾਗ ਵਿੱਚ ਖੋਟ ਮੋਦੀਆ। ਗੱਲ ਕਰਾਂਗੇ ਪਿਆਰ ਨਾਲ ਬੈਠ ਕੇ, ਤੂੰ ਪਹਿਲਾਂ ਗੁੰਡੇ ਰੋਕ ਮੋਦੀਆ। ਗੱਲ ਕਰਾਂਗੇ ਪਿਆਰ ਨਾਲ ਬੈਠ ਕੇ, ਤੂੰ ਪਹਿਲਾਂ ਗੁੰਡੇ ਰੋਕ ਮੋਦੀਆ।
ਰਾਜ ਮੁਰਦਾਬਾਦ! ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ! ਮਿਹਨਤੀ ਲੋਕਾਂ ਦਾ ਏਕਾ ਜਿੰਦਾਬਾਦ!